ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Punjabi Tadka Recipes ਦੇ ਵਿੱਚ। ਅੱਜ ਅਸੀਂ ਬਣਾਵਾਂਗੇ ਬਹੁਤ ਹੀ ਜ਼ਿਆਦਾ ਟੇਸਟੀ ਗੋਭੀ ਦੇ ਪਕੌੜੇ। ਸਾਰਿਆਂ ਦੇ ਫੇਵਰੇਟ ਹੁੰਦੇ ਆ ਗੋਭੀ ਦੇ ਪਕੌੜੇ। ਸਰਦੀਆਂ ਵਿੱਚ ਜਿਹੜੀ ਤਾਜ਼ੀ ਗੋਭੀ ਆਉਂਦੀ ਹੈ, ਉਹਦੇ ਨਾਲ ਬਹੁਤ ਹੀ ਜ਼ਿਆਦਾ ਵਧੀਆ ਜਿਹੜੇ ਪਕੌੜੇ ਬਣ ਕੇ ਤਿਆਰ ਹੁੰਦੇ ਆ। ਹਲਵਾਈ ਤੋਂ ਵੀ ਜ਼ਿਆਦਾ ਵਧੀਆ ਪਕੌੜੇ ਤੁਸੀਂ ਘਰੇ ਬਣਾ ਕੇ ਤਿਆਰ ਕਰ ਸਕਦੇ ਹੋ, ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਣਗੇ। ਉਸ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਵਧੀਆ ਲੱਗੀ ਲਾਈਕ ਕਰਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਗੋਭੀ ਦੇ ਕ੍ਰਿਸਪੀ ਪਕੌੜੇ ਬਣਾਉਣਾ ਸ਼ੁਰੂ ਕਰਦੇ ਹਾਂ। ਗੋਭੀ ਦੇ ਪਕੌੜੇ ਬਣਾਉਣ ਲਈ ਮੈਂ ਇੱਕ ਕਿਲੋ ਗੋਭੀ ਲਈ ਸੀ। ਇਹਨੂੰ ਚੰਗੀ ਤਰ੍ਹਾਂ ਅਸੀਂ ਦੇਖੋ ਛੋਟੇ ਪੀਸ ਵਿੱਚ ਕੱਟ ਕਰ ਲੈਣਾ, ਜ਼ਿਆਦਾ ਵੱਡੇ ਪੀਸ ਨਹੀਂ ਕਰਨੇ ਹੈਗੇ। ਇਹਨੂੰ ਅਸੀਂ ਦੋ ਤਿੰਨ ਵਾਰ ਠੰਡੇ ਪਾਣੀ ਨਾਲ ਧੋ ਕੇ ਤੇ ਦੋ ਤਿੰਨ ਵਾਰ ਅਸੀਂ ਗਰਮ ਪਾਣੀ ਨਾਲ ਧੋ ਕੇ ਚੰਗੀ ਤਰ੍ਹਾਂ ਸੁਕਾ ਲਿਆ ਆ। ਇਹਨੂੰ ਬੋਇਲ ਨਹੀਂ ਕਰਨਾ ਅਸੀਂ ਗੋਭੀ ਨੂੰ, ਪਾਣੀ ਵਿੱਚ ਸਿਰਫ ਧੋ ਕੇ ਹੀ ਇਹਨਾਂ ਨੂੰ ਚੰਗੀ ਤਰ੍ਹਾਂ ਸੁਕਾ ਲੈਣਾ ਆ। ਇਹਦੇ 'ਤੇ ਅਸੀਂ ਬੈਟਰ ਤਿਆਰ ਕਰਾਂਗੇ। ਬਾਉਲ ਵਿੱਚ ਪਾਵਾਂਗੇ ਇੱਕ ਕੱਪ ਬੇਸਣ ਦਾ। ਬੇਸਣ ਨੂੰ ਅਸੀਂ ਛਾਣ ਕੇ ਲੈਣਾ ਆ ਤੇ ਇਹਦੇ ਵਿੱਚ ਪਾਵਾਂਗੇ ਇੱਕ ਚਮਚ ਅਸੀਂ ਚੌਲਾਂ ਦਾ ਆਟਾ, ਜਾਂ ਤੁਸੀਂ ਅਰਾਰੋਟ ਵੀ ਲੈ ਸਕਦੇ ਹੋ। ਇਹਦੇ ਨਾਲ ਜਿਹੜੇ ਆਪਣੇ ਪਕੌੜੇ ਆ ਇੱਕਦਮ ਕ੍ਰਿਸਪੀ ਬਣ ਕੇ ਤਿਆਰ ਹੁੰਦੇ ਆ, ਬਹੁਤ ਜ਼ਿਆਦਾ ਟੇਸਟੀ। ਅੱਧਾ ਚਮਚ ਪਾਵਾਂਗੇ ਨਮਕ ਦਾ ਤੇ ਥੋੜ੍ਹੇ ਜਿਹੇ ਇਹਦੇ 'ਚ ਪਾਵਾਂਗੇ ਗਰਮ ਮਸਾਲਾ, ਚਮਚ ਦਾ ਚੌਥਾ ਹਿੱਸਾ। ਚਮਚ ਦਾ ਚੌਥਾ ਹਿੱਸਾ ਪਾਵਾਂਗੇ ਕਸ਼ਮੀਰੀ ਲਾਲ ਮਿਰਚ ਦਾ। ਥੋੜ੍ਹੀ ਜਿਹੀ ਹਲਦੀ ਪਾਵਾਂਗੇ, ਬਿਲਕੁਲ ਹੀ ਜ਼ਿਆਦਾ ਹਲਦੀ ਨਹੀਂ ਯੂਜ਼ ਕਰਨੀ ਅਸੀਂ, ਥੋੜ੍ਹੀ ਹੀ ਪਾਵਾਂਗੇ। ਤੇ ਇਹਦੇ ਵਿੱਚ ਪਾਵਾਂਗੇ ਅਦਰਕ ਤੇ ਹਰੀਆਂ ਮਿਰਚਾਂ ਨੂੰ ਮੈਂ ਦਰਦਰਾ ਜਿਹਾ ਪੀਸ ਕੇ ਰੱਖਿਆ, ਚਾਰ ਪੰਜ ਹਰੀਆਂ ਮਿਰਚਾਂ ਤੇ ਇੱਕ ਇੰਚ ਅਦਰਕ ਦਾ ਟੁਕੜਾ ਅਸੀਂ ਦਰਦਰਾ ਜਿਹਾ ਪੀਸ ਕੇ ਲਿਆ। ਅੱਧਾ ਅਸੀਂ ਇਹਦੇ ਵਿੱਚ ਪਾ ਦੇਵਾਂਗੇ, ਅੱਧਾ ਬਾਅਦ ਵਿੱਚ ਯੂਜ਼ ਕਰਾਂਗੇ। ਤੇ ਅੱਧਾ ਚਮਚ ਇਹਦੇ ਵਿੱਚ ਪਾਵਾਂਗੇ ਅਸੀਂ ਅਜਵਾਇਣ ਦਾ। ਅਜਵਾਇਣ ਨੂੰ ਥੋੜ੍ਹਾ ਜਿਹਾ ਮਸਲ ਕੇ ਪਾਵਾਂਗੇ ਅਸੀਂ ਹੱਥਾਂ ਨਾਲ ਕਰਸ਼ ਕਰਕੇ। ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਹੁਣ ਸਾਰੇ ਆਪਣੇ ਬੇਸਣ ਦੇ ਵਿੱਚ ਸਾਰੇ ਮਸਾਲੇ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਇਹ ਮਸਾਲੇ ਬੇਸਿਕ ਮਸਾਲੇ ਹੀ ਹੁੰਦੇ ਆ ਜਿਹੜੇ ਆਪਣੇ ਆਮ ਘਰਾਂ ਵਿੱਚ ਪਏ ਹੁੰਦੇ ਆ। ਇਹਨਾਂ ਨਾਲ ਹੀ ਅਸੀਂ ਪਕੌੜੇ ਬਣਾ ਕੇ ਤਿਆਰ ਕਰਾਂਗੇ, ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਣਗੇ। ਜਿਹੜੇ ਕੱਪ ਨਾਲ ਅਸੀਂ ਬੇਸਣ ਲਿਆ ਸੀ, ਉਸੇ ਕੱਪ ਨਾਲ ਨਾਪ ਕੇ ਅਸੀਂ ਇੱਕ ਕੱਪ ਪਾਣੀ ਦਾ ਲਿਆ। ਪਾਣੀ ਨੂੰ ਥੋੜ੍ਹਾ ਥੋੜ੍ਹਾ ਕਰਕੇ ਪਾਵਾਂਗੇ ਤੇ ਬੈਟਰ ਅਸੀਂ ਨਾ ਜ਼ਿਆਦਾ ਗਾੜਾ ਤਿਆਰ ਕਰਨਾ ਹੈ, ਨਾ ਹੀ ਜ਼ਿਆਦਾ ਪਤਲਾ ਤਿਆਰ ਕਰਨਾ ਆ। ਲਗਾਤਾਰ ਚਲਾਉਂਦੇ ਹੋਏ ਦਸ ਮਿੰਟ ਅਸੀਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਾਂਗੇ। ਜਦੋਂ ਅਸੀਂ ਚੰਗੀ ਤਰ੍ਹਾਂ ਇਹਨੂੰ ਘੁਮਾਉਂਦੇ ਹਾਂ ਬੇਸਣ ਨੂੰ ਚੰਗੀ ਤਰ੍ਹਾਂ ਇੱਕ ਪਾਸੇ ਨੂੰ ਹੀ ਅਸੀਂ ਦੇਖੋ ਇੱਦਾਂ ਘੁਮਾਉਣਾ ਆ, ਤਾਂ ਸਾਡੇ ਜਿਹੜੇ ਪਕੌੜੇ ਆ ਇੱਕਦਮ ਕ੍ਰਿਸਪੀ ਬਣ ਕੇ ਤਿਆਰ ਹੁੰਦੇ ਆ, ਕਿਉਂਕਿ ਬੇਸਣ ਵਿੱਚ ਹਵਾ ਭਰ ਜਾਂਦੀ ਆ। ਦਾ ਦੋ ਤਿੰਨ ਮਿੰਟ ਲਈ ਅਸੀਂ ਇੱਦਾਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਾਂਗੇ। ਬੇਸਣ ਨਾ ਜ਼ਿਆਦਾ ਗਾੜਾ ਹੋਵੇ, ਨਾ ਹੀ ਜ਼ਿਆਦਾ ਪਤਲਾ ਹੋਵੇ, ਇਸ ਤਰੀਕੇ ਨਾਲ ਅਸੀਂ ਬਸ ਰੱਖ ਲਾਂਗੇ। ਇਹਨੂੰ ਦਸ ਮਿੰਟ ਲਈ ਅਸੀਂ ਰੈਸਟ 'ਤੇ ਰੱਖਾਂਗੇ। ਉਦੋਂ ਤੱਕ ਅਸੀਂ ਆਪਣੀ ਗੋਭੀ ਤਿਆਰ ਕਰਦੇ ਹਾਂ। ਜਿਹੜੀ ਅਸੀਂ ਗੋਭੀ ਲਈ ਸੀ, ਇਹਦੇ ਉੱਪਰ ਥੋੜ੍ਹਾ ਜਿਹਾ ਅਸੀਂ ਨੂਣ ਲੂਣ ਪਾ ਦੇਵਾਂਗੇ, ਸਪ੍ਰਿੰਕਲ ਕਰ ਦੇਵਾਂਗੇ ਤਾਂ ਕਿ ਅੰਦਰ ਤੱਕ ਜਿਹੜਾ ਨਮਕ ਆਵੇ, ਸਾਡੇ ਪਕੌੜੇ ਆ ਜਿਹੜੇ ਅੰਦਰ ਤੋਂ ਫਿੱਕੇ ਨਾ ਲੱਗਣ। ਥੋੜ੍ਹੀ ਜਿਹੀ ਅਸੀਂ ਪਾਵਾਂਗੇ ਕਸ਼ਮੀਰੀ ਲਾਲ ਮਿਰਚ ਦੀ ਅਤੇ ਥੋੜ੍ਹਾ ਜਿਹਾ ਅਸੀਂ ਚਾਟ ਮਸਾਲਾ ਇਹਦੇ ਵਿੱਚ ਸਪ੍ਰਿੰਕਲ ਕਰ ਦਾਂਗੇ।
ਜਿਹੜਾ ਅਸੀਂ ਅਦਰਕ ਤੇ ਹਰੀਆਂ ਮਿਰਚਾਂ ਨੂੰ ਬਚਾ ਕੇ ਰੱਖਿਆ ਸੀ, ਉਹ ਇਸ ਟਾਈਮ 'ਤੇ ਐਡ ਕਰ ਦਾਂਗੇ ਅਸੀਂ। ਇਹਦੇ ਨਾਲ ਕੀ ਹੁੰਦਾ ਕਿ ਜਿਹੜੇ ਸਾਡੇ ਪਕੌੜੇ ਆ ਅੰਦਰ ਤੱਕ ਜਿਹੜੇ ਕਿ ਨਮਕ ਵਾਲੇ ਹੀ ਰਹਿੰਦੇ ਆ, ਬਹੁਤ ਟੇਸਟੀ ਲੱਗਦੇ ਆ, ਅੰਦਰ ਤੋਂ ਵੀ ਇੱਕਦਮ ਚੁਰਚੁਰੇ ਜਿਹੇ ਤਿੱਖੇ ਬਣ ਕੇ ਤਿਆਰ ਹੁੰਦੇ ਆ, ਅੰਦਰ ਤੋਂ ਫਿੱਕੇ ਨਹੀਂ ਲੱਗਣਗੇ ਜੇ ਤੁਸੀਂ ਇਸ ਤਰੀਕੇ ਨਾਲ ਪਕੌੜੇ ਬਣਾ ਕੇ ਤਿਆਰ ਕਰੋਗੇ ਤਾਂ। ਇੱਧਰ ਸਾਡਾ ਬੈਟਰ ਵੀ ਬਣ ਕੇ ਬਿਲਕੁਲ ਤਿਆਰ ਹੋ ਸੈੱਟ ਹੋ ਚੁੱਕਿਆ ਆ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਾਂਗੇ। ਤੁਹਾਡਾ ਬੈਟਰ ਬਿਲਕੁਲ ਹੀ ਸਹੀ ਹੈ, ਨਾ ਪਤਲਾ ਹੈ ਤੇ ਨਾ ਗਾੜਾ ਆ। ਇਹਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਹਰਾ ਧਨੀਆ ਕੱਟਿਆ ਹੋਇਆ, ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਾਂਗੇ। ਹਰਾ ਧਨੀਆ ਪਾ ਕੇ ਜਿਹੜੇ ਪਕੌੜੇ ਦੇਖਣ ਵਿੱਚ ਵੀ ਵਧੀਆ ਲੱਗਦੇ ਆ ਤੇ ਟੇਸਟੀ ਵੀ ਲੱਗਦੇ ਆ। ਲਾਸਟ ਵਿੱਚ ਅਸੀਂ ਪਾਵਾਂਗੇ ਇੱਕ ਪਿੰਚ ਇਹਦੇ ਵਿੱਚ ਬੇਕਿੰਗ ਸੋਡੇ ਦਾ। ਜਦੋਂ ਪਕੌੜੇ ਬਣਾਉਣੇ ਹੋਣ ਉਸੇ ਟਾਈਮ ਤੁਸੀਂ ਬੇਕਿੰਗ ਸੋਡਾ ਐਡ ਕਰਨਾ ਇਹਦੇ ਵਿੱਚ, ਸਿਰਫ ਇੱਕ ਪਿੰਚ ਹੀ ਪਾਵਾਂਗੇ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਾਂਗੇ। ਇਹਦੇ ਨਾਲ ਜਿਹੜੇ ਪਕੌੜੇ ਆਪਣੇ ਇੱਕਦਮ ਫੁੱਲੇ ਫੁੱਲੇ ਤਿਆਰ ਹੋਣਗੇ। ਸਾਡਾ ਬੈਟਰ ਬਣ ਕੇ ਬਿਲਕੁਲ ਤਿਆਰ ਹੈ। ਅਸੀਂ ਜਿਹੜੀ ਗੋਭੀ ਕੱਟ ਕੇ ਰੱਖੀ ਸੀ ਉਹ ਇਹਦੇ ਵਿੱਚ ਡਿਪ ਕਰ ਦਾਂਗੇ। ਚੰਗੀ ਤਰ੍ਹਾਂ ਅਸੀਂ ਡਿਪ ਕਰਨੀ ਹੈ ਤਾਂ ਕਿ ਜਿਹੜਾ ਬੇਸਣ ਹੈ ਪਕੌੜੇ ਗੋਭੀ ਦੇ ਅੰਦਰ ਤੱਕ ਜਾਵੇ। ਗਾੜਾ ਬੇਸਣ ਹੀ ਅਸੀਂ ਬੈਟਰ ਹੀ ਤਿਆਰ ਕਰਨਾ ਹੈ, ਜ਼ਿਆਦਾ ਪਤਲਾ ਨਹੀਂ ਕਰਨਾ ਹੈਗਾ। ਜੇ ਤੁਸੀਂ ਥੋੜ੍ਹਾ ਪਤਲਾ ਹੋ ਜਾਂਦਾ ਹੈ ਤਾਂ ਫਿਰ ਜਿਹੜੇ ਗੋਭੀ ਦੇ ਉੱਪਰ ਕੋਟਿੰਗ ਚੰਗੀ ਤਰ੍ਹਾਂ ਨਹੀਂ ਹੁੰਦੀ ਹੈਗੀ। ਇਸ ਤਰੀਕੇ ਨਾਲ ਅਸੀਂ ਚੰਗੀ ਤਰ੍ਹਾਂ ਗੋਭੀ ਨੂੰ ਇਹਦੇ ਵਿੱਚ ਕੋਟਿੰਗ ਕਰ ਲੈਣੀ ਆ। ਇੱਧਰ ਅਸੀਂ ਸਰ੍ਹੋਂ ਦਾ ਤੇਲ ਗਰਮ ਕਰਕੇ ਰੱਖਿਆ ਹੋਇਆ ਹੈ। ਗੋਭੀ ਦੇ ਪਕੌੜੇ ਸਰ੍ਹੋਂ ਦੇ ਤੇਲ ਵਿੱਚ ਬਣਾਏ ਹੋਏ ਵਧੀਆ ਲੱਗਦੇ ਆ। ਪਹਿਲਾਂ ਅਸੀਂ ਸਰ੍ਹੋਂ ਦੇ ਤੇਲ ਨੂੰ ਚੰਗੀ ਤਰ੍ਹਾਂ ਹਾਈ ਫਲੇਮ 'ਤੇ ਗਰਮ ਕਰ ਲਿਆ ਸੀ, ਫਿਰ ਗੈਸ ਦੀ ਫਲੇਮ ਬੰਦ ਕਰਤੀ ਸੀਗੀ। ਫਿਰ ਜਦੋਂ ਤੇਲ ਠੰਡਾ ਹੋ ਗਿਆ ਸੀ, ਫਿਰ ਗੈਸ ਦੀ ਫਲੇਮ ਔਨ ਕਰਕੇ ਇਹਨੂੰ ਬਿਲਕੁਲ ਸਲੋ ਗੈਸ 'ਤੇ ਪਕਾਉਣਾ ਅਸੀਂ। ਜੇ ਤੁਸੀਂ ਜ਼ਿਆਦਾ ਆਂਚ 'ਤੇ ਪਕਾਉਂਗੇ ਪਕੌੜਿਆਂ ਨੂੰ ਤਾਂ ਇਹ ਉੱਪਰ ਤੋਂ ਜਲ ਜਾਣਗੇ ਅਤੇ ਅੰਦਰ ਤੋਂ ਕੱਚੇ ਰਹਿ ਜਾਣਗੇ। ਬਿਲਕੁਲ ਸਲੋ ਗੈਸ 'ਤੇ ਦਸ ਤੋਂ ਪੰਦਰਾਂ ਮਿੰਟ ਲੱਗਣਗੇ ਇਹਨਾਂ ਨੂੰ ਪੱਕਣ ਲਈ। ਜਿੰਨੇ ਤੁਹਾਡੇ ਕੜਾਹੀ ਵਿੱਚ ਇੱਕ ਵਾਰ ਆ ਜਾਣ, ਉਨੇ ਤੁਸੀਂ ਪਕੌੜੇ ਇਹਨਾਂ ਵਿੱਚ ਪਾ ਲੈਣੇ ਨੇ। ਚੰਗੀ ਤਰ੍ਹਾਂ ਅਸੀਂ ਹੱਥਾਂ ਨਾਲ ਵੀ ਪਾ ਸਕਦੇ ਹਾਂ ਅਤੇ ਸਪੂਨ ਨਾਲ ਵੀ ਪਾ ਸਕਦੇ ਹਾਂ। ਇਹਨਾਂ ਨੂੰ ਦੋ ਦਸ ਮਿੰਟ ਬਾਅਦ ਅਸੀਂ ਇਸ ਤਰ੍ਹਾਂ ਹਿਲਾ ਦੇਵਾਂਗੇ ਚੰਗੀ ਤਰ੍ਹਾਂ ਚਾਰੇ ਪਾਸੇ ਤਾਂ ਕਿ ਪੱਕ ਪੱਕ ਕੇ ਤਿਆਰ ਹੋ ਜਾਣ। ਬਿਲਕੁਲ ਸਲੋ ਗੈਸ 'ਤੇ ਹੀ ਅਸੀਂ ਪਕਾਉਣੇ ਆ ਤਾਂ ਕਿ ਇਹ ਅੰਦਰ ਤੱਕ ਚੰਗੀ ਤਰ੍ਹਾਂ ਪੱਕ ਜਾਣ। ਤੁਸੀਂ ਦੇਖ ਸਕਦੇ ਹੋ ਸਾਡੇ ਪਕੌੜਿਆਂ ਦਾ ਕਲਰ ਕਿੰਨਾ ਜ਼ਿਆਦਾ ਵਧੀਆ ਆਇਆ ਆ। ਇਹਨਾਂ ਨੂੰ ਅਸੀਂ ਹੁਣ ਬਾਹਰ ਕੱਢ ਲਾਂਗੇ। ਇਹ ਪੱਕ ਕੇ ਬਿਲਕੁਲ ਤਿਆਰ ਹੈ, ਤੁਸੀਂ ਵੀ ਦੇਖ ਸਕਦੇ ਹੋ। ਸਰਦੀਆਂ ਦੇ ਮੌਸਮ ਵਿੱਚ ਤਾਜ਼ੀ ਤਾਜ਼ੀ ਗੋਭੀ ਦੇ ਪਕੌੜੇ ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੁੰਦੇ ਆ। ਹਲਵਾਈ ਤੋਂ ਵੀ ਜ਼ਿਆਦਾ ਵਧੀਆ ਤੁਸੀਂ ਘਰੇ ਬਣਾ ਕੇ ਤਿਆਰ ਕਰ ਸਕਦੇ ਹੋ। ਇਸ ਤਰੀਕੇ ਨਾਲ ਅਸੀਂ ਸਾਰਾ ਜਿਹੜੇ ਪਕੌੜੇ ਬਣਾ ਕੇ ਤਿਆਰ ਕਰ ਲਾਂਗੇ। ਅੱਜ ਵਾਲੀ ਵੀਡੀਓ ਵਧੀਆ ਲੱਗੀ, ਪਲੀਜ਼ ਕਮੈਂਟਸ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਆ ਕਿਸੇ ਹੋਰ ਵਧੀਆ ਜਿਹੀ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਤੁਸੀਂ ਵੀ ਬਣਾਓ ਤੇ ਇੰਜੋਏ ਕਰੋ।